ਨਾਮ ਆ ਵੀਰ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ।
ਕੀ ਕੰਮ ਕਰਦੇ ਹੋ?
ਐਂਬੂਲੈਂਸ ਚਲਾਉਂਦਾ ਜੀ।
ਕਿਹੜੇ ਹਸਪੀਟਲ ਦੀ ਆ ਜੀ?
ਆਈ ਵੀ ਆਈ ਦੀ।
ਤੇ ਕੀ ਵੀਰ ਜੀ, ਇਹ ਕਿਵੇਂ ਵਰ- ਵਾਪਰਿਆ ਜਿਹੜਾ ਹਾਦਸਾ ਹੋਇਆ?
ਮੈਂ ਆਪਣੀ ਸਾਈਡ ਜਾ ਰਿਹਾ ਸੀਗਾ ਜੀ, ਉਧਰੋਂ ਗੱਡੀ ਓਵਰਟੇਕ ਕਰਨ ਲੱਗੀ ਸੀ, ਵਿੱਚ ਲੱਗੀ ਆ ਕੇ।
ਕਿਹੜੀ ਗੱਡੀ ਸੀਗੀ ਜੀ?
ਫੋਰਚੂਨਰ ਹੈ ਜੀ।
ਤੁਸੀਂ ਕਿਹੜੇ ਹਸਪੀਟਲ ਤੋਂ ਪੇਸ਼ੈਂਟ ਲੈ ਕੇ ਆਏ ਸੀ?
ਮੈਂ ਜੀ ਇੱਥੇ ਖੰਨੇੋਂ ਲੈ ਕੇ ਆਇਆ ਸੀਗਾ, ਐਮ ਆਰ I ਕਰਾਉਣ ਲਈ ਆਇਆ ਸੀਗਾ। ਹੁਸ਼ਿਆਰਪੁਰ ਹੁਸ਼ਿਆਰਪੁਰ ਲੈ ਕੇ ਜਾ
ਕਿੱਥੇ ਲੈ ਕੇ ਚੱਲੇ ਸੀ? ਹੁਸ਼ਿਆਰਪੁਰ ਲੈ ਕੇ ਚੱਲੇ ਸੀ। ਅੱਛਾ, ਗੱਡੀ ਵੱਜੀ ਆ ਵਿੱਚ।
ਨਹੀਂ, ਲੈ ਲੈ ਕੇ ਆ ਰਿਹਾ, ਵਾਪਸ ਲੈ ਆਇਆ।
ਹੁਸ਼ਿਆਰਪੁਰ ਤੋਂ ਆ ਰਹੇ ਆ ਵੀਰੇ, ਆਈਵੀਵਾਈ ਖੰਨਾ ਹਸਪੀਟਲ ਦੀ ਗੱਡੀ ਆ। ਪੇਸ਼ੈਂਟ ਐਮ ਆਰ ਆਈ ਕਰਵਾਉਣ ਲਈ ਹੁਸ਼ਿਆਰਪੁਰ ਲੈ ਗਏ ਸੀ, ਉਹ ਤੋਂ ਕਰਵਾ ਕੇ ਆ ਰਹੇ ਸੀ ਵਾਪਸ। ਉਹ ਗੱਡੀ ਵਾਲਾ ਅਸੀਂ ਆਪਣੀ ਸਾਈਡ ਜਾ ਰਹੇ ਸੀਗੇ, ਓਵਰਟੇਕ ਕਰ ਰਿਹਾ ਸੀਗਾ, ਤੇਜ਼ ਆਉਂਦਾ ਸੀ ਵਿੱਚੋਂ।
ਅੱਛਾ ਜੀ। ਕਿਹੜੀ ਗੱਡੀ ਵਾਲਾ ਸੀ ਵੀਰ ਜੀ?
ਫੋਰਚੂਨਰ।
ਫੋਰਚੂਨਰ ਸੀ। ਤੁਹਾਡੀ ਗੱਡੀ ਦੇ ਵਿੱਚ ਜਿਹੜੇ ਪੇਸ਼ੈਂਟ ਨੇ, ਕਿਸੇ ਦਾ ਕੋਈ ਸੱਟ ਫੇਟ, ਕਿਸੇ ਦੇ ਕੀ ਬਾਤ?
ਉਹ ਖੜੀ ਆ ਗੱਡੀ, ਦਿਖਾ ਦਿਓ। ਨਹੀਂ, ਬਚਾ ਰਹਿ ਗਿਆ ਪੇਸ਼ੈਂਟ ਦਾ।
ਤੁਹਾਡੇ ਵੀ ਲੱਗੀਆਂ ਸੱਟਾਂ ਜੀ?
ਆਹ ਦੇ ਵੀਰੇ ਲੱਗੀ ਆ ਮੂੰਹ ਤੇ ਵੀ ਯਾਰ, ਸਾਰਿਆਂ ਦੇ ਲੱਗੀ ਆ। ਡਰਾਈਵਰ ਵੀ ਕੱਢ ਕੇ ਟਾਕੀ ਭੰਨਿਆ ਸ਼ੀਸ਼ਾ ਯਾਰ ਮੂਹਰਲਾ।
ਡਰਾਈਵਰ ਦਾ ਬਚਾਅ ਹੋ ਗਿਆ ਵੀਰ ਜੀ?
ਹਜੇ ਤੱਕ ਤਾਂ ਬਚਾ ਵੀਰੇ ਯਾਰ।
ਤੇ ਜਾਣੀ ਕਿ ਜਿਹੜੇ ਤੁਹਾਡੇ ਪੇਸ਼ੈਂਟ ਸੀ ਉਹ ਕਿੱਦਾਂ ਜੀ, ਉਹ ਠੀਕ ਹੈ ਜੀ?
ਪੇਸ਼ੈਂਟ ਅਜੇ ਫਿਲਹਾਲ ਤਾਂ ਠੀਕ ਨੇ ਵੀਰੇ, ਅਜੇ ਲੈ ਕੇ ਜਾ ਰਹੇ ਆ, ਠੀਕ ਠੀਕ ਠਾਕ ਹੀ ਨੇ ਵੀਰੇ।
ਪ- ਪਹੁੰਚਿਆ ਕੋਈ ਪੁਲਿਸ ਵਾਲਾ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਜੀ?
ਪੁਲਿਸ ਪਹੁੰਚੀ ਸੀਗੀ ਵੀਰੇ, ਹਜੇ ਮੈਨੂੰ ਇੱਥੇ ਫਿਲਹਾਲ ਤਾਂ ਯਾਰ ਕੋਈ ਦੇਖਦਾ ਨਹੀਂ ਹੈਗਾ। ਆਹ ਸਾਰੇ ਬੰਦੇ ਖੜੇ ਆ ਚੀਜ਼ ਦੇ ਗਵਾਹ ਯਾਰ।
ਠੀਕ। ਇਹ ਜਦੋਂ ਇਹ ਐਕਸੀਡੈਂਟ ਹੋਇਆ ਜੀ, ਤੁਸੀਂ ਉਹਦੇ ਕੋਲ ਸੀਗੇ ਜੀ, ਮੌਜੂਦ ਸੀਗੇ?
ਹਾਂਜੀ ਹਾਂਜੀ, ਕੋਲ ਸੀਗੇ ਜੀ।
ਕਿ ਕਿਵੇਂ ਵਾਪਰਿਆ ਜੀ ਬੜਾ ਹਾਦਸਾ, ਦੱਸ ਸਕਦੇ ਹੋ?
ਅਸੀਂ ਇੱਥੇ ਕੋਲ ਖੜੇ ਸੀਗੇ ਜੀ। ਇਹ ਇਧਰੋਂ ਆਈ ਗੱਡੀ, ਇੱਕ ਇਧਰੋਂ ਆਈ, ਆਪਸ ਵਿੱਚ ਟਕਰਾ ਗਈਆਂ ਜੀ। ਸਭ ਪਤਾ ਬਿਜਲੀ ਬੋਰਡ 'ਚ ਕਰਦੇ ਸੀ ਅਸੀਂ।
ਕੀ ਕੰਮ ਕਰਦੇ ਹੋ ਤੁਸੀਂ? ਉਰੇ ਕੰਮ ਕਰ ਰਹੇ ਸੀ ਤੁਸੀਂ?
ਹਾਂਜੀ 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 ਹਾਂਜੀ, ਲਾਈਨ ਚਲਾਉਣ ਲੱਗੇ ਹੋਏ ਸੀਗੇ ਜੀ।
ਜਦੋਂ ਜਦੋਂ ਇਹ ਗੱਡੀਆਂ ਟਕਰਾਈਆਂ ਜੀ, ਕਿਹਦੀ ਗੱਡੀ ਦੀ ਗਲਤੀ ਮੰਨੀ ਜਾ ਸਕਦੀ ਹੈ, ਦੱਸ ਦਿਓ ਵੀ ਐਂਬੂਲੈਂਸ ਵਾਲਾ ਦੀ ਸੀ ਜਾਂ ਫੋਰਚੂਨ?
ਜੀ ਇੰਨਾ ਕੁਛ ਸਾਨੂੰ ਪਤਾ ਨਹੀਂ ਹੈਗਾ ਜੀ, ਅਸੀਂ ਤਾਂ ਕੰਮ ਕਰ ਰਹੇ ਸੀ, ਜਦ ਗੱਡੀਆਂ ਟਕਰਾ ਗਈਆਂ ਉਸ ਤੋਂ ਬਾਅਦ 'ਚ ਸਾਨੂੰ ਪਤਾ ਲੱਗਿਆ। ਇਹ ਤਾਂ ਜਿਹੜੇ ਭੱਜ ਕੇ ਆਏ ਕੋਲੇ ਜੀ ਇਹਨਾਂ ਦੀ ਹੈਲਪ ਕਰਨ ਵਾਸਤੇ। ਪਤਾ ਹੀ ਲੱਗ ਹਾਂਜੀ ਹਾਂਜੀ ਹਾਂਜੀ, ਫਿਰ ਵਿੱਚੋਂ ਕੱਢਿਆ।
ਕੱਢਿਆ ਵਿੱਚੋਂ ਪੇਸ਼ੈਂਟ ਕੱਢਿਆ ਜੀ ਵਿੱਚੋਂ? ਕਿੱਦਾਂ, ਪੇਸ਼ੈਂਟ ਸਾਰੇ ਠੀਕ ਨੇ ਜੀ?
ਹਾਂਜੀ ਹਾਂਜੀ ਹਾਂਜੀ, ਡਰਾਈਵਰ ਕਾਫੀ ਜ਼ਿਆਦਾ ਫਸ ਗਿਆ ਸੀ ਐਂਬੂਲੈਂਸ ਵਾਲਾ ਜੀ। ਟਰੈਕਟਰ ਤੋਂ ਪਾ ਕੇ ਰੱਸਾ ਰੁੱਸਾ ਪਾ ਕੇ ਸਾਡੇ ਕੋਲੇ ਸੀਗਾ, ਉਹਨਾਂ ਮਤਲਬ ਖਿੱਚ ਕੇ ਕੱਢਿਆ ਜੀ ਬਾਹਰ ਵਿੱਚੋਂ ਗੱਡੀ ਸਾਰੀ ਸਿੱਧੀ ਕਰਕੇ ਜੀ।
ਪੇਸ਼ੈਂਟ ਠੀਕ ਨੇ ਜੀ ਸਾਰੇ?
ਹਾਂਜੀ, ਠੀਕ ਹੈ ਜੀ।
ਅੱਛਾ ਅੱਛਾ, ਠੀਕ ਹੈ। ਜਿਹੜਾ ਗੱਲਬਾਤ ਹੋਈ ਹੈ, ਕਿਵੇਂ ਹੋਈ ਹੈ, ਦੱਸ ਸਕਦੇ ਹੋ ਮਾੜੇ?
ਨਹੀਂ ਜੀ, ਸਾਡੇ ਆਉਣ ਤੋਂ ਪਹਿਲਾਂ ਹੀ ਹੋਇਆ ਸਾਰਾ ਕੁਝ।
ਪੇਸ਼ੈਂਟ ਪਹੁੰਚਾਤਾ ਜੀ ਹਸਪੀਟਲ 'ਚ ਸਰਕਾਰ?
ਤੇ ਐਸਐਚਓ ਸਾਹਿਬ ਆ ਕੇ ਗਏ ਨੇ ਜੀ।
ਅੱਛਾ ਜੀ। ਕਿਹੜੀ ਕਿਹੜੀ ਗੱਡੀ ਦੀ ਗਲਤੀ ਲੱਗਦੀ? ਕਿਹੜੀ ਗਲਤੀ ਦੀ ਗੱਡੀ ਦੀ ਗਲਤੀ ਲੱਗ
ਗਲਤੀ ਤਾਂ ਜੇ ਮੌਕੇ ਤੇ ਦੇਖ ਕੇ ਹੀ ਪਤਾ ਲੱਗੂਗਾ ਜੇ ਕੋਈ ਸ- ਦੇਖਿਆ, ਮੌਕੇ ਤੇ ਦੇਖਿਆ ਸੀ, ਅਜੇ ਕੋਈ ਪਤਾ ਨਹੀਂ ਲੱਗ ਰਿਹਾ ਕਿ ਉਹ ਗੱਡੀਆਂ ਸਾਈਡ ਤੇ ਕਰਾਈਆਂ, ਉਸ ਤੋਂ ਬਾਅਦ ਦੇਖਾਂਗੇ।
ਨਹੀਂ, ਮੌਕੇ ਤੇ ਪਹੁੰਚੇ ਸੀ, ਦੇਖਿਆ ਹੀ ਹੋਣਾ ਤੁਸੀਂ। ਕਿੰਨੇ ਕੁ ਐਂਬੂਲੈਂਸ ਐਂਬੂਲੈਂਸ ਕਿੱਥੋਂ ਦੀ ਸੀਗੀ ਜੀ, ਪਤਾ ਜੀ ਕੁਛ?
ਐਂਬੂਲੈਂਸ ਬਾਰੇ ਕਿਸੇ ਨੂੰ ਨਹੀਂ ਪਤਾ, ਨਾ ਗੱਡੀ ਬਾਰੇ ਕਿਸੇ ਨੂੰ ਪਤਾ।
ਅੱਛਾ, ਵੀ ਕਿੱਥੇ ਦੇ ਸੀਗੇ ਜੀ?
ਹਾਂ,
ਹਾਂਜੀ। ਕਿੰਨੇ ਕੁ ਮਰੀਜ਼ ਸੀ ਇਹਦੇ ਵਿੱਚ ਜੀ?
ਇਹਦੇ ਵਿੱਚ ਦੋ ਮਰੀਜ਼ ਸੀਗੇ।
ਜਿਹੜਾ ਗੱਡੀ ਚਲਾ ਰਿਹਾ ਸੀ ਫੋਰਚੂਨਰ, ਉਰੇ ਹੀ ਨੇ ਮੌਕੇ ਤੇ ਹੈਗੇ ਨੇ?
ਨਹੀਂ ਸਰ, ਨਹੀਂ, ਕੋਈ ਨਹੀਂ, ਸਾਨੂੰ ਬੰਦਾ ਨਹੀਂ ਕੋਈ ਮਿਲਿਆ ਹੈਗਾ।
ਕਿੱਥੇ ਦੀ ਇਹ ਫੋਰਚੂਨਰ ਜੀ?
ਪਤਾ ਨਹੀਂ ਸਰ।
ਤੁਸੀਂ ਕਿਹੜੇ ਥਾਣੇ ਤੋਂ ਜੀ?
ਮੈਂ ਮਾਛੀਵਾੜਾ ਸਾਹਿਬ ਤੋਂ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਐਸਆਈ ਜਗਤਾਰ ਸਿੰਘ।
ਤੁਹਾਨੂੰ thank you.